ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਰੇਹੜੀਆਂ ਤੇ ਖੜ ਕੇ ਚੈਕਿੰਗ। ਹੁਣ ਅਗਲੀ ਜਗ੍ਹਾ ਆਏ ਹੈ, ਇੱਥੇ ਵੀ ਚੈਕਿੰਗ ਹੋ ਰਹੀ ਹੈ। ਇਸੇ ਤਰ੍ਹਾਂ ਹਰ ਚੀਜ਼ ਦੀ ਚੈਕਿੰਗ ਕੀਤੀ ਜਾਂਦੀ ਹੈ। ਬਹੁਤ ਵਧੀਆ ਉਪਰਾਲਾ ਇਹ ਪ੍ਰਸ਼ਾਸਨ ਵੱਲੋਂ, ਵੀਰਾਂ ਵੱਲੋਂ ਜਿਹਨਾਂ ਨੇ ਹਦਾਇਤ ਦਿੱਤੀ ਹੈ। ਗੁਰਭੇਜ, ਤੂੰ ਕੀ ਕਹੇਂਗਾ ਇਹਦੇ ਬਾਰੇ?
ਬਹੁਤ ਵਧੀਆ ਉਪਰਾਲਾ ਵੀਰੇ।
ਹਾਂ।
ਇਹਦੇ ਨਾਲ ਬੱਚਿਆਂ ਦੀ ਸਿਹਤ ਦਾ ਖਿਲਵਾੜ ਹੋ ਰਹੀ ਸੀਗੀ। ਹੁਣ ਇੱਧਰ ਤਾਂ ਕਹਿੰਦੇ ਚੈਕਿੰਗ ਸਹੀ ਆ ਰਹੀ ਹੈ, ਉੱਧਰ ਥੋੜੀ ਜਿਹੀ ਪ੍ਰੋਬਲਮ ਆਈ ਹੈ ਰੰਗ।
ਹਾਂਜੀ।
ਉਹਦੇ ਵਿੱਚ ਰੰਗ ਪਾਇਆ ਗਿਆ ਸੀ ਵੀਰੇ। ਇੱਧਰ ਹੁਣ ਚੈਕਿੰਗ ਹੋ ਰਹੀ ਹੈ।
ਕੈਮੀਕਲ।
ਬਹੁਤ ਚੰਗੀ ਗੱਲ ਆ। ਹੁਣ ਮੇਲੇ ਦੇ ਦਸ ਰੁਪਏ ਦਾ ਗਲਾਸ ਦਿੰਦੇ ਜੂਸ ਦਾ। ਦੱਸੋ, ਪਹਿਲੀ ਗੱਲ ਵੀ ਗੰਨਾ ਕਿਹੜਾ ਜਿਹੜਾ ਦਸ ਰੁਪਏ ਦਾ ਹੋ ਜਾਂਦਾ?
ਹਾਂ, ਦਸ ਰੁਪਏ ਦਾ ਆਪਾਂ ਦੇਖਿਆ ਪਾਣੀ ਚ ਆਪਾਂ ਵਿੱਚ ਛੱਡਿਆ ਉਹ।
ਬਿਲਕੁਲ ਬਿਲਕੁਲ।
ਬਿਲਕੁਲ ਅਸੀਂ ਵਿੱਚ ਛੱਡਿਆ ਤੇ ਆਹ ਦੇਖੋ ਬਾਕੀ ਸਾਰੇ।
ਬਾਈ ਕਿਵੇਂ ਆ? ਇਹਦਾ ਬਾਈ ਆਪਣਾ ਹੀ ਆਪਦਾ ਹੀ ਆ, ਪਰ ਇਹਦਾ ਵਧੀਆ ਸਫਾਈ ਰੱਖਦਾ, ਮੈਨੂੰ ਪਤਾ।
ਠੀਕ ਆ, ਤੇ ਆਹ ਜਾਲੀ ਦਾ ਢੱਕ ਟੁਕਣ ਵਾਲਾ ਸੀ।
ਉਧਰ ਜੂਸ ਭਰਿਆ। ਹਾਂਜੀ ਹਾਂਜੀ।
ਉਹ ਵੇ, ਉਹ ਚੈਕਿੰਗ ਹੋ ਰਹੀ, ਉਹ ਵੀ ਡੱਬੀ ਨਿਕਲੀ ਹੈ ਬਾਈ। ਉਹ ਡੱਬੀ ਪੁੱਛ ਰਹੇ ਕਾਹਦੀ ਆ। ਦੇਖੋ ਜੀ, ਆ ਵੀ ਹੁਣ ਸਾਹਮਣੇ ਤੁਹਾਡੇ ਇੱਥੇ ਵੀ ਕੈਮੀਕਲ ਦਾ ਰੰਗ ਨਿਕਲਿਆ ਵਾ, ਉਹ ਦਿਖਾ ਰਿਹਾ ਡੱਬੀ। ਇਸ ਤਰ੍ਹਾਂ ਚੈਕਿੰਗ ਹੋ ਰਹੀ ਆ। ਤੇ ਤੁਹਾਨੂੰ ਇਹ ਇਹਨਾਂ ਦਾ ਉਪਰਾਲਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਜ਼ਰੂਰ ਕਰੋ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਜੋ ਗੱਲ ਹੁੰਦੀ ਇਹਨਾਂ ਦੇ ਵਿੱਚ, ਜੋ ਬਾਤ ਹੁੰਦੀ ਆ।
ਬੁੱਧੂ ਬਣਾਏ ਜਾਂਦੇ ਲੋਕਾਂ ਨੂੰ ਸਾਰਾ।
ਸਿਆਣੇ ਮਾਣੇ ਬੰਦੇ ਵੀ ਕਿਉਂ ਕਿਵੇਂ ਕਰਦੇ ਹੋ ਲੋਕਾਂ ਨਾਲ?
ਇਹ ਲਾਸਟ ਵਾਰਨਿੰਗ ਹੈ ਬਾਈ ਜੀ, ਠੀਕ ਹੈ ਕਿ ਨਹੀਂ? ਸ਼ਾਮ ਨੂੰ ਆਏ ਹੋਵੇ ਨਾ, ਮੈਂ ਦੁਬਾਰਾ ਚੱਕਰ ਮਾਰਦਾ। ਚਲੋ।
ਆਇਓ ਵੀ ਅੱਗੇ ਮਾਨਾ, ਅੱਗੇ ਆ ਜਾਓ।
ਆਇਆ ਗੋਪੀ ਓਏ।
ਅਹ ਡਾਕਟਰ ਸਾਹਿਬ ਨੂੰ ਪੁੱਛਦੇ। ਡਾਕਟਰ ਸਾਹਿਬ, ਇਹ ਉਪਰਾਲਾ ਵਧੀਆ ਲੱਗਿਆ ਜੀ ਤੁਹਾਨੂੰ ਜਿਹੜਾ ਆਪਣੀ ਟੀਮ ਦਾ ਉਪਰਾਲਾ?
ਹੈ ਬਹੁਤ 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 ਹੀ ਵਧੀਆ। ਕਿਆ ਉਹਦਾ ਕਾਬਲੇ ਗੌਰ ਆ, ਇਦਾਂ ਹੀ ਹੋਣਾ ਚਾਹੀਦਾ।
ਇਦਾਂ ਵੀ ਹੋਣਾ।
ਹਾਂ, ਇਹ ਆਪਾਂ ਬਹੁਤ ਜ਼ਹਿਰਾਂ ਖਾ ਰਹੇ ਹਾਂ। ਕੁਛ ਜਾਨਵਰ ਜਿਹੜੇ ਜਿਹੜਾ ਕੁਦਰਤੀ ਤੌਰ ਤੇ ਜੋ ਖਾਧੀਆਂ ਜਾਂਦੀਆਂ ਤਾਂ ਵੱਖਰੀ ਗੱਲ ਆ ਨਾ, ਖਾਧੀਆਂ ਜਾਂਦੀਆਂ।
ਵੱਖਰੀ ਗੱਲ, ਬਿਲਕੁਲ ਜੀ।
ਜਿਹੜੀਆਂ ਜਾਨਵਰ ਜਿਹੜੇ ਖਵਾ ਰਹੇ ਜਾਂ ਖਾ ਰਹੇ ਆ, ਉਹਨਾਂ ਤੋਂ ਪਰਹੇਜ਼ ਕੀਤਾ ਜਾਵੇ, ਕਰਵਾਇਆ ਜਾਵੇ ਨਾ।
ਹੂੰ ਕਰਵਾਇਆ ਜਾਵੇ। ਇਹਨਾਂ ਦਾ ਵਧੀਆ ਉਪਰਾਲਾ ਸੀਗਾ ਟੀਮ ਦਾ ਜੀ।
ਹਾਂ, ਇਹ ਬਹੁਤ ਜ਼ਰੂਰੀ, ਬਹੁਤ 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 ਵਧੀਆ ਟੀਮ।
ਅਸੀਂ ਵੀ ਸ਼ਲਾਘਾਯੋਗ ਮੰਨਿਆ ਤਾਂ ਇਹਨਾਂ ਦੀ ਵੀਡੀਓ ਪਾ ਰਹੇ ਹਾਂ। ਤੁਸੀਂ ਬੋਲਣਾ ਚਾਹੁੰਦੇ ਬਾਈ ਕੋ ਤੁਸੀਂ ਵੀਰੇ?
ਨਾ ਬਸ।
ਹਾਂਜੀ ਬਾਈ, ਚਲ ਆ ਜਾ ਵੀ ਅੱਗੇ ਤੁਹਾਨੂੰ ਦਿਖਾ।
ਕੀ ਚੱਕਰ ਪੈ ਗਿਆ ਜੀ ਇਹ?
ਦੇਖੋ, ਰੂਟੀਨ ਇਨਸਪੈਕਸ਼ਨ ਹੋ ਰਹੀ ਹੈ ਸਿਹਤ ਵਿਭਾਗ ਵੱਲੋਂ। ਮੈਂ ਐਸਐਮਓ ਨਿਹਾਲ ਸਿੰਘ ਵਾਲਾ, ਤੇ ਰੂਟੀਨ ਇਨਸਪੈਕਸ਼ਨ ਦੇ ਵਿੱਚ ਅਸੀਂ ਚੈੱਕ ਕਰ ਰਹੇ ਹਾਂ ਜਿੰਨੀਆਂ ਵੀ ਜੂਸ ਵਾਲੀ ਰੇਹੜੀਆਂ ਨੇ ਜਾਂ ਕੋਈ ਫਲ ਫਰੂਟ ਵਾਲੀਆਂ ਜਾਂ ਕੋਈ ਮਠਾਈਆਂ ਵਾਲੀਆਂ, ਜਿਨ੍ਹਾਂ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਅਡਲਟ੍ਰੇਸ਼ਨ ਹੋ ਰਹੀ ਹੈ, ਕੁਝ ਐਡੀਟਿਵ ਪਾਇਆ ਜਾ ਰਿਹਾ, ਰੰਗ ਪਾਇਆ ਜਾ ਰਿਹਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਉਹ 'ਚ ਮੈਨੂੰ ਨਜ਼ਰ ਆ ਰਿਹਾ ਕਿ ਇਸ ਸ਼ਾਪ ਦੇ ਵਿੱਚ ਕੁਝ ਇਹ ਐਡੀਟਿਵ ਪਾ ਰਹੇ ਆ, ਰੰਗ ਪਾ ਰਹੇ ਹੈ ਤੇ ਫੂਡ ਐਡੀਟਿਵ ਹੀ ਹੈ, ਪਰ ਇਹ ਰੰਗ ਹੈ, ਪਰ ਫਿਰ ਵੀ ਇਹ ਅਲਾਊਡ ਨਹੀਂ ਹੈ ਪਾਉਣਾ।
ਹਾਂ, ਦਿਖਾਇਆ ਤੁਸੀਂ।
ਲੋਕਾਂ ਦੇ ਨਾਲ ਰੰਗ ਦੇ ਨਾਲ ਧੋਖਾ ਕਰਕੇ ਨਾ ਵੀ ਅਨਾਰ ਦਾ ਜੂਸ ਵੇਚਿਆ ਜਾ ਰਿਹਾ ਕਿਸੇ ਹੋਰ ਚੀਜ਼ ਨਾਲ, ਅਲਟੀਮੇਟਲੀ ਇਹ ਅ, ਸਿਹਤ ਲਈ ਖਿਲਵਾੜ ਹੈ। ਤੇ ਹੁਣ ਅਸੀਂ ਮੌਕੇ ਤੇ ਪਹੁੰਚ ਕੇ ਇਹ ਸਾਰਾ ਰੰਗ ਜਿਹੜਾ ਹੈਗਾ ਸੀਜ਼ ਕਰ ਲਿਆ ਤੇ ਇਹਨਾਂ ਦਾ ਆਈਡੀ ਪ੍ਰੂਫ ਵਗੈਰਾ ਲੈ ਲਿਆ ਹੈਗਾ, ਤੇ ਜਿੰਨਾ ਬਣਿਆ ਹੋਇਆ ਫਰੂਟ ਸੀ, ਜੂਸ ਸੀ, ਅਸੀਂ ਡਿਸਕਾਰਡ ਕਰਵਾ ਦਿੱਤਾ। ਹੁਣ ਦੀ ਹਦਾਇਤ ਇਹਨੂੰ ਦਿੱਤੀ ਹੈ ਕਿ ਫਰੈਸ਼ ਜੂਸ ਬਣਾ ਕੇ ਦਵੇ। ਅਗਲੀ ਜੋ ਪ੍ਰਸ਼ਾਸਨ ਦੀ ਕਾਰਵਾਈ ਹੈ ਉਹ ਅਮਲ 'ਚ ਦੇਖਦੇ ਲਿਆਉਂਦੇ ਆ।